ਸੋ ਦੇਖ ਸਕਦੇ ਹੋ ਕਿ ਇਹ ਪਰਿਵਾਰ ਹੈ। ਸੁਖਪਾਲ ਜੀ, ਸੁਖਪਾਲ ਸਿੰਘ ਹੈ ਪਿਤਾ ਦਾ ਨਾਮ ਤੇ ਮੁੰਡੇ ਦਾ ਨਾਮ ਰਿਨ ਹੈ।
2002 ਦੇ ਵਿੱਚ ਬਾਹਰ ਗਿਆ ਸੀ ਸਟੱਡੀ ਵਾਸਤੇ ਤੇ ਸਟੱਡੀ ਖਤਮ ਕਰਕੇ ਤੇ ਮੈਂ ਵਾਪਸ ਆ ਰਿਹਾ ਸੀ ਇੰਡੀਆ, ਤੇ ਬੈਂਕਾਕ ਏਅਰਪੋਰਟ ਦੇ ਉੱਪਰ ਇਹਦੀ ਮੰਮਾ ਨਾਲ ਮੇਰਾ ਫਸਟ ਮੁਲਾਕਾਤ ਹੋਈ ਸੀ ਤੇ ਉਹ ਕਹਿੰਦੇ ਵੀ ਚਲੋ ਠੀਕ ਹੈ, ਮੈਂ ਉਹ ਫਿਰ ਮੇਰੇ ਨਾਲ ਹੀ ਅੰਮ੍ਰਿਤਸਰ ਆ ਗਈ ਸੀ। ਵਾਪਸ ਜਾਪਾਨ ਜਾ ਕੇ ਫਿਰ ਉਹਨਾਂ ਸਪਾਂਸਰਸ਼ਿਪ ਭੇਜੀ ਉੱਥੋਂ ਮੈਨੂੰ, ਤੇ ਫਿਰ 2002 ਦੇ ਹੀ ਤਕਰੀਬਨ ਮਿਡਲ ਦੇ ਵਿੱਚ ਮੈਂ ਚਲਾ ਗਿਆ ਸੀ ਬਾਹਰ ਜਾਪਾਨ ਦੇ ਵਿੱਚ, ਤੇ ਫਿਰ ਅਸੀਂ ਉੱਥੇ ਸ਼ਾਦੀ ਕਰਵਾ ਲਈ ਸੀ। ਫਿਰ ਇਹਦਾ ਬਰਥ 2003 ਦੇ ਵਿੱਚ ਹੋਇਆ ਸੀ 13 ਫਰਵਰੀ ਨੂੰ। ਉਹ ਤੋਂ ਬਾਅਦ ਫਿਰ ਜਦੋਂ ਇਹਦਾ ਬਰਥ ਹੋਇਆ, ਫਿਰ ਸਾਡਾ ਥੋੜ੍ਹਾ ਜਿਹਾ ਮਿਸ ਅੰਡਰਸਟੈਂਡਿੰਗ ਹੋਣੀ ਸ਼ੁਰੂ ਹੋ ਗਈ। ਉਦੋਂ ਇਹ 6 ਮਹੀਨੇ ਦਾ ਸਾਲ, ਵੀ ਇਹ 6-7 ਮਹੀਨਿਆਂ ਦਾ ਹੋਣਾ, ਥੋੜ੍ਹੀ ਥੋੜ੍ਹੀ ਸਾਡਾ ਲੜਾਈ ਝਗੜਾ ਜਿਹਾ ਸ਼ੁਰੂ ਹੋ ਗਿਆ। ਅਤੇ ਉਹ ਤੋਂ ਬਾਅਦ ਫਿਰ ਇਹ ਉਦੋਂ ਸਾਲ ਕੁ ਦਾ ਸੀ ਜਦੋਂ ਮੈਂ ਵੀ ਨਹੀਂ ਸੀ ਸੈਟਿੰਗ ਹੋ ਰਹੀ ਫੈਮਿਲੀ ਦੇ ਨਾਲ ਉੱਥੇ, ਫਿਰ ਮੈਂ ਇੰਡੀਆ ਆ ਗਿਆ ਵਾਪਸ। ਸਾਲ ਕੁ ਦਾ ਹੀ ਮੇਰੇ ਖਿਆਲ ਨਾਲ ਜਦੋਂ ਇਹਦੀ ਮੰਮਾ ਫੇਰ ਆਈ ਸੀ ਵਾਪਸ ਇੱਥੇ, ਉਹ ਫੇਰ ਮੈਨੂੰ ਦੁਬਾਰਾ ਲੈ ਕੇ ਗਈ ਵਾਪਸ ਉੱਥੇ ਜਾਪਾਨ ਦੇ ਵਿੱਚ। ਅਤੇ ਬਟ ਉਹ ਫਿਰ ਉਹ ਅਤੇ ਫਿਰ ਅਸੀਂ 2004 ਦੇ ਵਿੱਚ ਹੀ ਸਹਿਮਤੀ ਦੇ ਨਾਲ ਫਿਰ ਅਸੀਂ ਡਾਈਵੋਰਸ ਲੈ ਲਿਆ ਸੀ ਉੱਥੇ ਜਾਪਾਨ ਦੇ ਵਿੱਚ, ਤਲਾਕ ਹੋ ਗਿਆ ਸੀ ਸਾਡਾ। ਬਟ ਉਦੋਂ ਜਾਪਾਨ ਦੇ ਰੂਲ ਰੈਗੂਲੇਸ਼ਨ ਇੱਦਾਂ ਦੇ ਸੀ ਵੀ ਜਿੱਦਾਂ ਮੈਂ ਜਿਹੜਾ ਬੰਦਾ ਉੱਥੇ ਸ਼ਾਦੀ ਕਰਕੇ ਰਹਿੰਦਾ ਵਾ, ਉਹਦੀ ਗਰੰਟਰ ਜਿਹੜੀ ਹੁੰਦੀ ਉਹਦੀ ਵਾਈਫ ਹੁੰਦੀ ਆ। ਜਿੰਨਾ ਚਿਰ ਉਹਦੀ ਵਾਈਫ ਉਹਦੇ ਨਾਲ, ਉਨਾ ਚਿਰ ਤੱਕ ਹੀ ਵੀਜ਼ਾ, ਉਸ ਤੋਂ ਬਾਅਦ ਤੁਸੀਂ ਵੀਜ਼ਾ ਨਹੀਂ ਲੈ ਸਕਦੇ। ਤੇ ਨਹੀਂ, how do you feel when you arrive here?
そう、まあここに着いた時、まあ、正直全然てか正直今もなんですけど、まだ家族と会えてるっていうか、だからお父さんと会えてるっていうのはまだ信じられてないですね。
ਉਹ ਕਹਿੰਦਾ ਵੀ ਹਾਂ, ਮੈਨੂੰ ਇੱਥੇ ਯਕੀਨ ਜਿਹਾ ਨਹੀਂ ਹੋ ਰਿਹਾ ਵੀ ਮੈਂ ਇੱਥੇ ਆ ਗਿਆ ਵਾਂ ਅਤੇ ਮੈਨੂੰ ਤੁਸੀਂ ਮਿਲ ਗਏ ਜੋ। ਹਾਂਜੀ, ਇੱਥੇ ਮੇਰੀ ਬੇਟੀ ਹੈ ਇੱਕ 15 ਸਾਲ ਦੀ ਅਵਲੀਨ, ਅਤੇ ਮੇਰੀ ਵਾਈਫ ਹੈ ਗੁਰਵਿੰਦਰ ਕੌਰ। ਇਹ ਆਪਣਾ 18 ਤਰੀਕ ਨੂੰ ਇੱਥੇ ਪਹੁੰਚਿਆ ਸੀ ਅੰਮ੍ਰਿਤਸਰ ਏਅਰਪੋਰਟ 'ਤੇ, ਅਤੇ 19 ਤਰੀਕ ਨੂੰ ਇਹਨੇ ਸਾਨੂੰ ਮੇਰੇ ਖਿਆਲ ਨਾਲ ਤਕਰੀਬਨ 2:30 ਵਜੇ ਇਹਨੇ ਸਾਨੂੰ ਲੱਭ ਲਿਆ ਸੀ।
ਬੜੀ ਖੁਸ਼ ਹਾਂ। ਮੇਰੇ ਕੋਲ ਹੁਣ ਕਹਿਣ ਲਈ ਲਫ਼ਜ਼ ਨਹੀਂ ਹੈਗੇ ਕਿ ਮੈਂ ਜਿੰਨੀ ਖੁਸ਼ ਹਾਂ ਕਿ ਮੈਨੂੰ ਮੇਰੀ ਮੈਰਿਜ ਤੇ 2009 ਦੇ ਵਿੱਚ ਹੋਈ ਸੀ। ਮੈਨੂੰ ਮੈਰਿਜ ਬਾਰੇ ਦੱਸਿਆ ਸੀਗਾ ਇਹਨਾਂ ਨੇ ਕਿ ਮੇਰੀ ਮੈਰਿਜ ਹੋਈ ਆ ਤੇ ਬੱਚੇ ਬਾਰੇ ਨਹੀਂ ਦੱਸਿਆ, ਪਰ ਬੱਚੇ ਬਾਰੇ ਹੌਲੀ ਹੌਲੀ ਮੈਨੂੰ ਇਹਨਾਂ ਦੀਆਂ ਤੇ ਬਾਅਦ 'ਚ ਮੈਂ ਜ਼ਿਆਦਾ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਇਹਨਾਂ ਨੂੰ ਇਹੋ ਹੀ ਕਹਿੰਦੀ ਹੁੰਦੀ ਸੀ ਕਿ ਕੋਈ ਗੱਲ ਨਹੀਂ, ਜੇ ਬੱਚਾ ਹੈ ਤੇ ਆਪਾਂ ਉਹਨਾਂ ਨੂੰ ਲੱਭਾਂਗੇ, ਉਹ ਆਊਗਾ ਸਾਨੂੰ ਮਿਲਣ। ਪਰ ਉਮੀਦ ਜੀ ਨਹੀਂ ਟੁੱਟ ਗਈ ਵੀ ਉਹਨੇ ਮਿਲਣ ਕਿਸ ਤਰ੍ਹਾਂ ਆਉਣਾ, ਕਿਉਂਕਿ ਸਾਡਾ ਕੰਟੈਕਟ ਕੋਈ ਨਹੀਂ ਹੈਗਾ ਇਸ ਤਰ੍ਹਾਂ ਦੇ। ਤਾਂ ਮੈਨੂੰ ਇਸ ਤਰ੍ਹਾਂ ਨਹੀਂ ਲੱਗਦਾ ਕਿ ਮੈਂ ਇਹਦੀ ਮਤਲਬ ਰੀਅਲ ਮਦਰ ਨਹੀਂ ਆ। ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਹੀ ਇਹਨੂੰ ਜਨਮ ਦਿੱਤਾ ਹੈ, ਮੇਰਾ ਹੀ ਪੁੱਤ ਹੈ। ਮੈਂ ਬਿਲਕੁਲ ਇਹਨੂੰ ਬਿਲਕੁਲ ਮੇਰਾ ਦਿਲ ਕਰਦਾ ਕਿ ਮੇਰੇ ਕੋਲ ਹੀ ਰਵੇ। ਲੇਡੀ ਨਹੀਂ ਐਕਸੈਪਟ ਕਰਦੀ ਜਾਂ ਕਿੱਦਾਂ, ਪਰ ਮੈਨੂੰ ਬਿਲਕੁਲ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ। ਮੈਨੂੰ ਲੱਗਦਾ ਕਿ ਮੇਰਾ ਹੀ ਬੱਚਾ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੇਰਾ ਭਰਾ ਹੈਗਾ ਵਾ। ਜਦੋਂ ਮੈਂ ਵੇਖਿਆ, ਮੈਂ ਮੰਮਾ ਨੂੰ ਪੁੱਛਣੀ, ਮੰਮਾ ਮੇਰਾ ਸੱਚੀ ਆਹੀ ਭਰਾ ਵਾ ਨਾ? ਮੈਂ ਬਾਰ-ਬਾਰ ਮੰਮਾ ਨੂੰ ਪੁੱਛਦੀ ਕਿ ਮੈਨੂੰ ਹੁਣ ਕੋਈ ਪੁੱਛਦਾ, ਮੈਂ ਕਹਿ ਸਕਦੀ ਹਾਂ ਵਾ ਨਾ ਕਿ ਮੇਰਾ ਰੀਅਲ ਬ੍ਰਦਰ ਆ? ਤੇ ਮੰਮਾ ਕਹਿੰਦੇ ਹਾਂ ਹਾਂ, ਤੂੰ ਕਹਿਣਾ ਤੇਰਾ ਰੀਅਲ ਹੀ ਆ। ਫਿਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੇਰਾ ਰੀਅਲ ਬ੍ਰਦਰ ਆ।
ਦੋਸਤੋ, ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਆ। ਜਿਹੜਾ ਇਸ ਵੀਡੀਓ ਨੂੰ ਵੇਖਦਾ ਹੈ, ਅੱਖਾਂ ਨਮ ਹੋ ਜਾਂਦੀਆਂ ਨੇ, ਭਾਵੁਕ ਹੋ ਜਾਂਦਾ ਹੈ, ਕਿਉਂਕਿ ਵੀਡੀਓ ਹੈਗੀ ਇਸ ਤਰੀਕੇ ਦੀ ਸੀ। ਇੱਕ ਪਿਓ ਪੁੱਤ ਦਾ 19 ਸਾਲ ਬਾਅਦ ਮਿਲਣ ਹੋਇਆ। ਤੁਹਾਨੂੰ ਦੱਸ ਦਈਏ ਕਿ ਅਸੀਂ ਉਸ ਘਰ ਦੇ ਬਾਹਰ ਮੌਜੂਦ ਹਾਂ ਜਿੱਥੇ ਪਿਤਾ ਰਹਿੰਦੇ ਸਨ, ਤਾਂ ਅੱਜ ਅੰਮ੍ਰਿਤਸਰ ਪਹੁੰਚਿਆ ਉਹ ਮੁੰਡਾ ਜਿਹਦੇ ਗਲ ਲੱਗ ਕੇ ਰੋਏ ਨੇ, ਦੋਨੇ ਪਿਓ ਪੁੱਤ ਆਪਸ ਵਿੱਚ ਗਲ ਲੱਗ ਕੇ ਰੋਏ ਨੇ। ਤਾਂ ਉਹ ਤਸਵੀਰ ਕਿਤੇ ਨਾ ਕਿਤੇ ਖਿੱਚ ਦਾ ਕੇਂਦਰ ਬਣੀ ਹੋਈ ਆ ਹਰ ਇੱਕ ਦੇ ਵਾਸਤੇ। ਤਾਂ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਆ ਉਸ ਪਿਤਾ ਦੇ ਨਾਲ, ਉਸ ਪੁੱਤ ਦੇ ਨਾਲ। ਸੋ ਦੇਖ ਸਕਦੇ ਹੋ ਕਿ ਇਹ ਪਰਿਵਾਰ ਹੈ, ਸੁਖਪਾਲ ਜੀ, ਸੁਖਪਾਲ ਸਿੰਘ ਹੈ ਪਿਤਾ ਦਾ ਨਾਮ ਤੇ ਮੁੰਡੇ ਦਾ ਨਾਮ ਰਿਨ ਹੈ। ਤਾਂ ਇਹ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਪਿਆਰ ਦਾ ਵੱਡਾ ਸੁਨੇਹਾ ਦਿੰਦੇ ਹੋਏ ਨਜ਼ਰ ਆ ਰਹੇ ਆ। ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ ਇਸ ਪਰਿਵਾਰ ਦੇ ਨਾਲ। ਫਿਲਹਾਲ ਦੇਖ ਸਕਦੇ ਹੋ ਇਹ ਤਸਵੀਰ ਜਿਹੜੀ ਕਿਤੇ ਨਾ ਕਿਤੇ ਭਾਵੁਕ ਜ਼ਰੂਰ ਕਰਦੀ ਪਈ ਆ, ਜਿਹੜੀ ਇਹ ਤਸਵੀਰ ਹੈ। ਤਾਂ ਬੇਸਬਰੀ ਨਾਲ ਤੁਹਾਨੂੰ ਇੰਤਜ਼ਾਰ ਹੋਏਗਾ ਕਿ ਅਸੀਂ ਗੱਲਬਾਤ ਸਾਂਝੀ ਕਰੀਏ, ਅਸੀਂ ਜਾਣੀਏ ਕਿ ਕੀ ਸੀ ਸਾਰਾ ਕਿੱਸਾ। ਸੁਖਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਰਿਨ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਮੈਨੂੰ ਇਹ ਦੱਸੋ, ਜਦੋਂ ਵੀ ਇਹ ਵੀਡੀਓ ਵਾਇਰਲ ਹੋਈ ਸੀ, ਸਾਰਾ ਮੁਲਕ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਭਾਵੁਕ ਹੋਇਆ ਵੀ ਕਿ ਇਹ ਪਿਓ ਪੁੱਤ ਦਾ ਐਡਾ ਲੰਬਾ ਸਮਾਂ ਜੁਦਾਈ ਤੇ ਉਸ ਤੋਂ ਬਾਅਦ ਜਦੋਂ ਗਲ ਲੱਗ ਕੇ ਰੋਏ ਨੇ, ਤਾਂ ਉਹ ਕਿਤੇ ਨਾ ਕਿਤੇ ਤਸਵੀਰ ਜਿਹੜੀ ਆ ਹਰ ਇੱਕ ਨੂੰ ਭਾਵੁਕ ਕਰਦੀ ਆ। ਕਿਸ ਤਰੀਕੇ ਦੇ ਨਾਲ ਅਸੀਂ ਉੱਥੇ ਕਿਸ ਤਰ੍ਹਾਂ ਪਹੁੰਚੇ ਸੀ, ਇਹ ਸਾਰੀ ਥੋੜੀ ਵਿਸਤਾਰ ਚ ਕਹਾਣੀ ਦੱਸੋ।
ਮੈਂ 2002 ਦੇ ਵਿੱਚ ਜਾਪਾਨ ਗਿਆ ਸੀ, ਆਪਣਾ ਸੌਰੀ, ਇਹ 2002 ਦੇ ਵਿੱਚ ਬਾਹਰ ਗਿਆ ਸੀ ਸਟੱਡੀ ਵਾਸਤੇ ਤੇ ਸਟੱਡੀ ਖਤਮ ਕਰਕੇ ਤੇ ਮੈਂ ਵਾਪਸ ਆ ਰਿਹਾ ਸੀ ਇੰਡੀਆ, ਤੇ ਬੈਂਕਾਕ ਏਅਰਪੋਰਟ ਦੇ ਉੱਪਰ ਇਹਦੀ ਮੰਮਾ ਨਾਲ ਮੇਰਾ ਫਸਟ ਮੁਲਾਕਾਤ ਹੋਈ ਸੀ। ਤੇ ਉਦੋਂ ਉਹ ਇੰਡੀਆ ਆ ਰਹੀ ਸੀ ਘੁੰਮਣ, ਤਾਜ ਮਹਿਲ ਵਗੈਰਾ ਦੇਖਣ, ਤੇ ਉਦੋਂ ਫਿਰ ਮੈਂ ਇਹਦੀ ਮੰਮਾ ਨੂੰ ਕਿਹਾ ਵੀ ਮੈਂ ਵੀ ਇੰਡੀਆ ਜਾ ਰਿਹਾ ਤੇ ਤੁਹਾਨੂੰ ਗੋਲਡਨ ਟੈਂਪਲ ਜਾਂ ਵਾਹਗਾ ਬਾਰਡਰ, ਇੱਦਾਂ ਇਸ ਗੱਲਬਾਤ ਸ਼ੁਰੂ ਹੋਈ। ਤੇ ਉਹ ਕਹਿੰਦੇ ਵੀ ਚਲੋ ਠੀਕ ਹੈ। ਮੈਂ ਉਹ ਫਿਰ ਮੇਰੇ ਨਾਲ ਹੀ ਅੰਮ੍ਰਿਤਸਰ ਆ ਗਈ ਸੀ ਤੇ ਫਿਰ ਉਹਨਾਂ ਨੂੰ ਮੈਂ ਗੋਲਡਨ ਟੈਂਪਲ, ਵਾਹਗਾ ਬਾਰਡਰ, ਫਿਰ 10-15 ਦਿਨ ਸਾਡੇ ਫੈਮਿਲੀ ਦੇ ਨਾਲ ਹੀ ਰਹੀ ਸੀ ਜਦੋਂ ਫਸਟ ਟਾਈਮ ਆਈ ਸੀ। ਫਿਰ ਉਹ ਤੋਂ ਬਾਅਦ ਆਪਣਾ ਲਾਲ ਕਿਲ੍ਹਾ, ਤਾਜ ਮਹਿਲ, ਜੈਪੁਰ, ਜੋਧਪੁਰ, ਇਹ ਸਾਰਾ ਕੁਛ ਫਿਰ ਵਿਖਾਇਆ ਉਹਨਾਂ ਨੂੰ, ਘੁਮਾਇਆ ਫਿਰਾਇਆ। ਫਿਰ ਉਹ ਵਾਪਸ ਜਾਪਾਨ ਜਾ ਕੇ ਫਿਰ ਉਹਨਾਂ ਸਪੋਂਸਰਸ਼ਿਪ ਭੇਜੀ ਉੱਥੋਂ ਮੈਨੂੰ। ਤੇ ਫਿਰ 2002 ਦੇ ਹੀ ਤਕਰੀਬਨ ਮਿਡਲ ਦੇ ਵਿੱਚ ਮੈਂ ਚਲਾ ਗਿਆ ਸੀ ਬਾਹਰ ਜਾਪਾਨ ਦੇ ਵਿੱਚ, ਤੇ ਫਿਰ ਅਸੀਂ ਉੱਥੇ ਸ਼ਾਦੀ ਕਰਵਾ ਲਈ ਸੀ। ਫਿਰ ਇਹਦਾ ਬਰਥ 2003 ਦੇ ਵਿੱਚ ਹੋਇਆ ਸੀ, 13 ਫਰਵਰੀ ਨੂੰ। ਹਾਂਜੀ।
13 ਫਰਵਰੀ ਨੂੰ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਸ਼ਾਦੀ ਤੋਂ ਬਾਅਦ ਇਹਦਾ ਬਰਥ ਹੋ ਗਿਆ ਤੇ ਫਿਰ ਅਸੀਂ ਉਦੋਂ
ਫਿਰ ਵਾਪਸੀ ਤੁਹਾਡਾ ਕਿਸ ਤਰ੍ਹਾਂ ਹੋਇਆ ਆਣਾ? ਕਿਉਂਕਿ ਲੰਬਾ ਸਮਾਂ ਜਿਹੜਾ 19 ਸਾਲ ਦਾ ਸਮਾਂ ਬਹੁਤ ਹੁੰਦਾ ਹੈ, ਉਸ ਤੋਂ ਬਾਅਦ ਤੁਸੀਂ ਗਏ ਨਹੀਂ ਜਾਂ ਫਿਰ ਉਦੋਂ ਦਾ ਕੀ?
ਉਹ ਤੋਂ ਬਾਅਦ ਫਿਰ ਜਦੋਂ ਇਹਦਾ ਬਰਥ ਹੋਇਆ, ਫਿਰ ਸਾਡਾ ਥੋੜ੍ਹਾ ਜਿਹਾ ਮਿਸ ਅੰਡਰਸਟੈਂਡਿੰਗ ਹੋਣੀ ਸ਼ੁਰੂ ਹੋ ਗਈ। ਉਦੋਂ ਇਹ 6 ਕੁ ਮਹੀਨੇ ਦਾ ਸਾਲ ਵੀ, ਇਹ 6-7 ਮਹੀਨਿਆਂ ਦਾ ਹੋਣਾ, ਥੋੜ੍ਹੀ ਥੋੜ੍ਹੀ ਸਾਡਾ ਲੜਾਈ ਝਗੜਾ ਜਿਹਾ ਸ਼ੁਰੂ ਹੋ ਗਿਆ।
ਤੇ ਉਸ ਤੋਂ ਬਾਅਦ ਫਿਰ ਇਹ ਉਦੋਂ ਸਾਲ ਕੁ ਦਾ ਸੀ ਜਦੋਂ ਮੈਂ ਵੀ ਨਹੀਂ ਸੀ ਸੈਟਿੰਗ ਹੋ ਰਹੀ ਫੈਮਿਲੀ ਦੇ ਨਾਲ ਉੱਥੇ, ਫਿਰ ਮੈਂ ਇੰਡੀਆ ਆ ਗਿਆ ਵਾਪਸ। ਤੇ ਇਹ ਫਿਰ 2004 ਦੇ ਵਿੱਚ ਇਹ ਆਪਣੀ ਮੰਮਾ ਦੇ ਨਾਲ ਉਦੋਂ ਆਪਣਾ ਸਾਲ ਕੁ ਦਾ ਹੀ ਮੇਰੇ ਖਿਆਲ ਨਾਲ ਜਦੋਂ ਇਹਦੀ ਮੰਮਾ ਫੇਰ ਆਈ ਸੀ ਵਾਪਸ ਇੱਥੇ, ਉਹ ਫੇਰ ਮੈਨੂੰ ਦੁਬਾਰਾ ਲੈ ਕੇ ਗਈ ਵਾਪਸ ਉੱਥੇ ਜਾਪਾਨ ਦੇ ਵਿੱਚ। ਤੇ ਬਟ ਉਹ ਫਿਰ ਉਹ ਜਦੋਂ ਲੈ ਕੇ ਗਈ, ਫਿਰ ਥੋੜ੍ਹੀਆਂ ਸ਼ਰਤਾਂ ਸ਼ੁਰਤਾਂ ਜਿਹੀਆਂ ਰੱਖੀਆਂ ਵੀ ਹੁਣ ਤੁਸੀਂ ਇੱਥੇ ਜਦੋਂ ਆਓਗੇ ਦੁਬਾਰਾ ਤੇ ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ। ਤੇ ਫਿਰ ਅਸੀਂ 2004 ਦੇ ਵਿੱਚ ਹੀ ਸਹਿਮਤੀ ਦੇ ਨਾਲ ਫਿਰ ਅਸੀਂ ਡਾਈਵੋਰਸ ਲੈ ਲਿਆ ਸੀ ਉੱਥੇ ਜਾਪਾਨ ਦੇ ਵਿੱਚ, ਤਲਾਕ ਹੋ ਗਿਆ ਸੀ ਸਾਡਾ। ਹਾਂਜੀ।
ਤਾਂ ਇਹ ਇਹੀ ਬੇਟਾ, ਇੱਕ ਹੀ ਬੇਟਾ ਸੀ ਤੁਹਾਡਾ?
ਹਾਂਜੀ, ਇੱਕ ਹੀ ਬੇਟਾ। ਤੇ ਉਸ ਤੋਂ ਬਾਅਦ ਫਿਰ 2004 ਤੋਂ ਬਾਅਦ ਡਿਵੋਰਸ ਤੋਂ ਬਾਅਦ ਫਿਰ ਅਸੀਂ ਵੱਖਰੇ ਹੋ ਗਏ ਸੀ। ਮੈਂ ਫਿਰ ਉੱਥੇ ਸੈਪਰੇਟ ਰਹਿਣ ਡਿਆ ਪਿਆ ਸੀ। ਫਿਰ ਮੇਰਾ ਵੀਜ਼ਾ ਖਤਮ ਹੋਣ ਵਾਲਾ ਸੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਵਾਪਸ ਆਉਣਾ ਪੈਣਾ ਸੀ ਜਾਪਾਨ, ਫਿਰ ਮੈਂ ਵਾਪਸ ਆ ਗਿਆ ਸੀ। ਹਾਂਜੀ, ਜਾਪਾਨ ਵਾਪਸ ਆ ਗਿਆ ਸੀ ਉਸ ਤੋਂ ਬਾਅਦ।
ਅੰਮ੍ਰਿਤਸਰ ਵਾਪਸ।
ਹਾਂਜੀ, ਅੰਮ੍ਰਿਤਸਰ ਵਾਪਸ ਆ ਗਿਆ।
ਅੱਛਾ, ਇਹ ਇਹਨਾਂ ਦੇ ਜਿਹੜੇ ਮਦਰ, ਉਹਨਾਂ ਦਾ ਕੀ ਨਾਮ ਹੈ?
ਉਹਨਾਂ ਸੱਚੀ ਤਕਾਤਾ।
ਤਾਂ ਕੀ ਉਹ ਤੁਹਾਡੇ ਅੰਮ੍ਰਿਤਸਰ ਇਸ ਘਰ ਦੇ ਵਿੱਚ ਜਾਂ ਫਿਰ ਜਿਹੜਾ ਤੁਹਾਡਾ ਘਰ ਵਾ ਅੰਮ੍ਰਿਤਸਰ ਦੇ ਵਿੱਚ, ਉੱਥੇ ਰਹਿ ਕੇ ਗਏ?
ਹਾਂਜੀ, ਪੁਰਾਣਾ ਘਰ ਸੀ ਸਾਡਾ ਫਤਿਹਗੜ੍ਹ ਚੂੜੀਆਂ ਰੋਡ ਤੇ, ਕਮਲਾ ਦੇਵੀ ਐਵੀਨਿਊ, ਹਾਊਸ ਨੰਬਰ 60, ਉੱਥੇ ਰਹਿ ਕੇ ਗਏ ਆ। ਹਾਂਜੀ।
ਉਹਨਾਂ ਨੂੰ ਐਡਰੈਸ ਦਾ ਪਤਾ ਸੀ ਜਾਂ ਤੁਹਾਡੇ ਨਾਲ ਪਹਿਲੇ ਕੰਟੈਕਟ ਕੀਤਾ ਗਿਆ ਸੀ, ਰੀਨ ਵੱਲੋਂ ਕੰਟੈਕਟ ਕੀਤਾ ਸੀ, ਉਹਨਾਂ ਦੀ ਮਦਰ ਵੱਲੋਂ ਕੰਟੈਕਟ ਕੀਤਾ ਸੀ, ਫਿਰ ਰੀਨ ਇੱਥੇ ਆਇਆ ਜਾਂ ਫਿਰ ਐਡਰੈਸ ਦੇ ਸਿਰ ਦੇ ਉੱਤੇ ਇੱਥੇ ਪਹੁੰਚ ਗਏ ਸਨ?
ਨਹੀਂ, ਸਿਰਫ ਐਡਰੈਸ ਦੇ ਸਿਰ 'ਤੇ। ਮੇਰੇ ਕੋਲ ਇਹਨਾਂ ਦਾ ਜਿਹੜਾ ਪੁਰਾਣਾ ਕੰਟੈਕਟ ਨੰਬਰ ਸੀ ਉਹ ਚੇਂਜ ਹੋ ਗਿਆ ਸੀ। ਮੈਂ ਉਦੋਂ ਜਦੋਂ ਵਾਪਸ ਆ ਗਿਆ ਸੀ ਇੰਡੀਆ 6-7 ਦੇ ਵਿੱਚ, ਤੇ ਉਦੋਂ ਇੱਕ ਵੀ ਟਰਾਈ ਕਰਦਾ ਹੁੰਦਾ ਸੀ ਇਹਨਾਂ ਦੇ ਤੇ ਨਹੀਂ ਮੇਰੀ ਗੱਲਬਾਤ ਹੁੰਦੀ, ਰਾਬਤਾ ਨਹੀਂ ਸੀ ਹੁੰਦਾ। ਤੇ ਵੀ ਕਹਿਣ ਦਾ ਮਤਲਬ ਇਹ ਵੀ ਇਹਨੂੰ ਮੈਂ ਲਾਸਟ 2005 ਦੇ ਵਿੱਚ ਇੱਕ ਵਾਰੀ ਮਿਲਿਆ ਸੀ ਡਾਈਵੋਰਸ ਤੋਂ ਬਾਅਦ। ਉਸ ਤੋਂ ਬਾਅਦ ਮੈਂ ਨਹੀਂ ਮਿਲਿਆ ਇਹਨੂੰ, ਉਸ ਤੋਂ ਬਾਅਦ ਮੈਂ ਨਹੀਂ ਮਿਲਿਆ। 1.5 ਕੁ ਸਾਲ ਦਾ ਸੀ ਜਦੋਂ ਮੈਂ ਇਹਨੂੰ।
ਉਸ ਤੋਂ ਬਾਅਦ ਕੋਈ ਮੁਲਾਕਾਤ ਨਹੀਂ, ਕੋਈ ਰਾਬਤਾ ਨਹੀਂ, ਬਿਲਕੁਲ ਖਤਮ।
ਹਾਂਜੀ, ਕੋਈ ਕੰਟੈਕਟ ਨਹੀਂ, ਕੁਛ ਨਹੀਂ। ਉਸ ਤੋਂ ਬਾਅਦ ਫਿਰ ਸਾਡਾ ਕੋਈ ਰਾਬਤਾ ਨਹੀਂ ਸੀ।
ਅੱਛਾ, ਉੱਥੇ ਜਾਣ ਦੀ ਵੀ ਕੋਸ਼ਿਸ਼ ਤੁਸੀਂ ਦੁਬਾਰਾ ਨਹੀਂ ਕੀਤੀ ਜਾਂ ਫਿਰ ਬਣਿਆ ਨਹੀਂ, ਸਬੱਬ ਨਹੀਂ ਬਣਿਆ ਉੱਥੇ ਜਾਣ ਦਾ?
ਨਹੀਂ, ਕੋਸ਼ਿਸ਼ ਕੀਤੀ ਸੀ, ਬਟ ਉਦੋਂ ਜਾਪਾਨ ਦੇ ਰੂਲ ਰੈਗੂਲੇਸ਼ਨ ਇੱਦਾਂ ਦੇ ਸੀ ਵੀ ਜਿੱਦਾਂ ਮੈਂ ਜਿਹੜਾ ਬੰਦਾ ਉੱਥੇ ਸ਼ਾਦੀ ਕਰਕੇ ਰਹਿੰਦਾ ਵਾ, ਉਹਦੀ ਗਰੰਟਰ ਜਿਹੜੀ ਹੁੰਦੀ ਉਹਦੀ ਵਾਈਫ ਹੁੰਦੀ ਆ। ਜਿੰਨਾ ਚਿਰ ਉਹਦੀ ਵਾਈਫ ਉਹਦੇ ਨਾਲ, ਉਨਾ ਚਿਰ ਤੱਕ ਹੀ ਵੀਜ਼ਾ, ਉਸ ਤੋਂ ਬਾਅਦ ਤੁਸੀਂ ਵੀਜ਼ਾ ਨਹੀਂ ਲੈ ਸਕਦੇ। ਅਤੇ ਉਹ ਤੋਂ ਬਾਅਦ ਮੇਰੇ ਫਾਦਰ ਸਾਹਿਬ ਵੀ ਥੋੜ੍ਹੇ ਬਿਮਾਰ ਹੋ ਗਏ ਸੀ, ਉਹਨਾਂ ਨੂੰ ਹੈਪੇਟਾਈਟਸ ਸੀ ਹੋ ਗਿਆ ਸੀ ਅਤੇ ਉਹਨਾਂ ਦੀ ਵੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ ਅਤੇ ਫਿਰ ਮੇਰੇ ਕੋਲ ਜਾ ਹੀ ਨਹੀਂ ਹੋਇਆ, ਸਬੱਬ ਹੀ ਨਹੀਂ ਬਣਿਆ ਜਾਣ ਦਾ।
ਅੱਛਾ ਸੁਖਪਾਲ ਜੀ, ਜਾਪਾਨੀ ਭਾਸ਼ਾ ਜਾਣਦੇ ਤੁਸੀਂ ਸਰ?
ਹਾਂਜੀ, ਪਹਿਲੇ ਤਾਂ ਮੈਂ ਉੱਥੇ ਕੰਮ ਕੁੰਮ ਵੀ ਕਰਦਾ ਰਿਹਾ ਜੈਪਨੀਜ਼ ਕੰਪਨੀਆਂ ਦੇ ਵਿੱਚ, ਜਾਪਾਨੀ ਆਉਂਦੀ ਸੀ, ਬਟ ਹੁਣ ਲੰਮਾ ਸਮਾਂ ਹੋ ਗਿਆ ਵਾ, ਥੋੜ੍ਹੀ ਵੀ ਮਾੜੀ ਮੋਟੀ ਜਿਹੀ ਹੁਣ ਪਿੱਛੇ ਚੇਤਾ ਚੁੱਤਾ ਭੁੱਲ ਗਿਆ ਵਾ, ਬਟ ਫਿਰ ਵੀ ਜਦੋਂ ਇਹ ਗੱਲ ਕਰਦਾ ਕੋਈ ਉਦੋਂ ਮੈਨੂੰ ਫਿਰ ਯਾਦ ਆ ਜਾਂਦਾ ਵੀ ਹਾਂ ਇੱਦਾਂ ਇੱਦਾਂ।
ਥੋੜ੍ਹੀ ਬਹੁਤੀ ਜਾਣਦੇ ਹੋ? ਹਾਂ ਹਾਂ। ਅੱਛਾ, ਰਿਨ ਨੂੰ ਕਿਸ ਤਰ੍ਹਾਂ ਮਹਿਸੂਸ ਹੋ ਕਿੰਨਾ ਜਦੋਂ ਇੱਥੇ ਪਹੁੰਚਿਆ ਸੀ ਕੀ ਮਹਿਸੂਸ ਹੋਇਆ ਸੀ? ਇੱਕ ਵਾਰ ਸਵਾਲ ਰਿਨ ਨੂੰ ਕਰੋ ਜੀ।
ਨਹੀਂ, how do you feel when you arrive here?
そう、まあ、ここに着いた時、まあ、正直全然てか正直今もなんですけど、まだ家族と会えてるっていうか、だからお父さんと会えてるっていうのはまだ信じられてないですね。
ਹਾਂ, ਖੁਸ਼ੀ ਹੋਈ ਇੱਥੇ ਆ ਕੇ।
Yes.
ਕੀ ਇਹਨਾਂ ਦਾ?
He said that, ਉਹ ਕਹਿੰਦਾ ਵੀ ਹਾਂ, ਮੈਨੂੰ ਇੱਥੇ ਯਕੀਨ ਜਿਹਾ ਨਹੀਂ ਹੋ ਰਿਹਾ ਵੀ ਮੈਂ ਇੱਥੇ ਆ ਗਿਆ ਵਾਂ ਤੇ ਮੈਨੂੰ ਤੁਸੀਂ ਮਿਲ ਗਏ ਜੋ।
ਹਾਂ, ਤਾਂ ਬਿਲਕੁਲ ਇਹ ਦੇਖੋ, ਜਾਪਾਨੀ ਭਾਸ਼ਾ ਨਹੀਂ ਆਉਂਦੀ ਇਹਨਾਂ ਨੂੰ ਵੀ, ਕਾਫੀ ਹੱਦ ਤੱਕ ਦੱਸਿਆ ਜਾ ਰਿਹਾ ਕਿ ਭੁੱਲ ਚੁੱਕੀ ਆ, ਗੱਲ ਨਹੀਂ ਹੁੰਦੀ ਵੀ, ਪਰ ਜਿਹੜੀ ਖਿੱਚ ਹੈ, ਜਿਹੜੀ ਤੜਫ ਹੈ, ਉਹ ਪਿਓ ਪੁੱਤ ਦੀ ਓਨੀ ਹੈ। ਗੱਲਬਾਤ ਨਹੀਂ ਸਮਝ ਆਉਂਦੀ ਵੀ, ਗੱਲ ਵੱਖਰੀ ਆ, ਪਰ ਇਹਨਾਂ ਦੀ ਤੜਫ ਜਿਹੜੀ ਆ ਉਸੇ ਤਰੀਕੇ ਦੇ ਨਾਲ ਹੈ।
ਇੰਗਲਿਸ਼ ਸਮਝਦਾ ਵਾ ਤੇ ਇੰਗਲਿਸ਼ 'ਚ ਹੀ ਹੁਣ ਸਾਡੀ ਗੱਲਬਾਤ ਇੰਗਲਿਸ਼ 'ਚ ਹੀ ਹੁੰਦੀ ਹੈ।
ਹਾਂ, ਇੰਗਲਿਸ਼ ਹੈ, ਜਾਪਾਨੀ ਦੀ ਬਿਲਕੁਲ ਖਤਮ ਕਰ।
ਹਾਂਜੀ, ਬਟ ਇਹ ਆ ਵੀ ਹੁਣ ਮੈਨੂੰ ਜੈਪਨੀਜ਼ ਵੀ ਭੁੱਲ ਚੁੱਕਾ ਵਾਂ, ਕਾਫੀ ਦੇਰ ਹੋ ਗਿਆ ਵਾ ਤੇ ਬਟ ਇਹ ਆ ਵੀ ਇੰਗਲਿਸ਼ ਦੇ ਵਿੱਚ ਸਮਝ ਆਉਂਦਾ ਸਰ।
ਹਾਂ ਹਾਂ ਹਾਂ। ਅੱਛਾ ਸੁਖਪਾਲ ਜੀ, ਇੱਥੇ ਤੁਹਾਡਾ ਪਰਿਵਾਰ, ਇਹਦੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ
ਹਾਂਜੀ, ਇੱਥੇ ਮੇਰੀ ਬੇਟੀ ਹੈ ਇੱਕ 15 ਸਾਲ ਦੀ ਅਵਲੀਨ, ਤੇ ਮੇਰੀ ਵਾਈਫ ਹੈ ਗੁਰਵਿੰਦਰ ਕੌਰ।
ਜੀ?
ਹਾਂ,
ਅੱਛਾ, ਤੇ ਇਹ ਮਤਲਬ ਕਿ ਉੱਥੋਂ ਜਦੋਂ ਆਏ ਸੀ ਉਸੇ ਵੇਲੇ ਇੱਧਰ ਆਪਾਂ ਵਿਆਹ ਹੋ ਗਿਆ ਸੀ
ਨਹੀਂ, ਉਸੇ ਵੇਲੇ ਨਹੀਂ ਸੀ ਹੋਇਆ। ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ 2008 ਦੇ ਵਿੱਚ, ਤੇ ਉਸ ਤੋਂ ਬਾਅਦ ਘਰ ਦੇ ਵਿੱਚ ਵੱਡਾ ਮੈਂ ਹੀ, ਅਸੀਂ ਦੋ ਭਰਾ ਵਾਂ, ਤੇ ਫਿਰ ਮੇਰੀ ਸ਼ਾਦੀ ਕਰਵਾਤੀ ਸੀ ਘਰਦਿਆਂ ਨੇ, ਮੰਮੀ ਨੇ, ਹੋਰ ਰਿਸ਼ਤੇਦਾਰਾਂ ਨੇ ਕਹਿ ਕੇ ਵੀ ਨਹੀਂ, ਤੈਨੂੰ ਹੁਣ ਵਿਆਹ ਕਰ ਲੈਣਾ ਚਾਹੀਦਾ ਵਾ।
ਜੀ? ਹਾਂ, ਬਿਲਕੁਲ।
ਫਿਰ ਵਿਆਹ ਹੋ ਗਿਆ ਸੀ ਮੇਰਾ। ਹਾਂਜੀ ਹਾਂਜੀ।
ਅੱਛਾ, ਇਹਨਾਂ ਦਾ ਹੁਣ ਕੀ ਪਲਾਨ ਹੈ, ਰਿਨ ਦਾ ਕੀ ਪਲਾਨ ਹੈ? ਇੱਥੇ ਰਹਿਣਾ ਹੈ ਜਾਂ ਫਿਰ ਕਿੰਨੇ ਦਿਨ ਵਾਸਤੇ ਰਹਿਣ ਵਾਸਤੇ ਆਏ ਨੇ, ਕਿਸ ਤਰ੍ਹਾਂ?
ਨਹੀਂ, ਇਹਦੀ ਤੇ ਵੈਸੇ 24 ਤਰੀਕ ਆ ਜਿਹੜੀ ਲੰਘ ਗਈ, ਇੱਦਣ ਵਾਪਸੀ ਸੀ, ਬਟ ਇਹ ਕਹਿੰਦਾ ਸੀ ਵੀ ਮੈਂ ਹਜੇ ਲੰਮਾ ਸਮਾਂ ਰਹਿਣਾ ਚਾਹੁੰਦਾ, ਵੀ ਲੰਮਾ ਸਮਾਂ ਮੀਨਸ ਵੀ 2 ਤਰੀਕ ਨੂੰ ਇਹ ਵਾਪਸ ਚੱਲ ਜਾਣਾ ਨੇ, 2 ਸੈਪਟੈਂਬਰ, ਮੇ ਬੀ 3 ਸੈਪਟੈਂਬਰ ਨੂੰ ਵਾਪਸ ਚੱਲ ਜੂਗਾ ਇਹ। ਹਾਂਜੀ
ਅੱਛਾ, ਬੜਾ ਵੱਡਾ ਸੰਦੇਸ਼ ਦਿੱਤਾ ਤੁਸੀਂ ਪੂਰੇ ਦੇਸ਼ ਨੂੰ, ਪਿਆਰ ਦਾ ਇੱਕ ਸੰਦੇਸ਼ ਹੈ। ਮੈਂ ਜਿਸ ਤਰ੍ਹਾਂ ਦੇਖਦਾ ਪਿਆ ਕਿ ਭਾਸ਼ਾ ਨਹੀਂ ਜਾਣਦੇ, ਪਰ ਫਿਰ ਵੀ ਉਹ ਖਿੱਚ ਜਿਹੜੀ ਹੈ ਪੁੱਤ ਦੇ ਵਿੱਚ ਵੀ ਓਨੀ ਤੇ ਪਿਓ ਦੇ ਵਿੱਚ ਵੀ ਓਨੀ ਆ।
ਹਾਂਜੀ ਹਾਂਜੀ
ਤਾਂ ਉਦੋਂ ਜਦੋਂ ਅਚਾਨਕ ਇੱਥੇ ਪਹੁੰਚੇ ਸਨ ਤਾਂ ਉਦੋਂ ਤੁਹਾਨੂੰ ਕੀ ਮਹਿਸੂਸ ਹੋਇਆ ਸੀ, ਜਦੋਂ ਇੱਥੇ ਪਹੁੰਚੇ ਸੀ, ਜਦੋਂ ਗੱਲ ਆ ਕੇ ਤੁਸੀਂ ਰਹੇ, ਜਿਹੜੀ ਵੀਡੀਓ ਜਿਹੜੀ ਸਾਰੀ ਦੁਨੀਆ ਵਿੱਚ ਵਾਇਰਲ ਹੋ ਰਹੀ ਹੈ?
ਹਾਂਜੀ। ਇਹ ਆਪਣਾ 18 ਤਰੀਕ ਨੂੰ ਇੱਥੇ ਪਹੁੰਚਿਆ ਸੀ ਅੰਮ੍ਰਿਤਸਰ ਏਅਰਪੋਰਟ 'ਤੇ, ਅਤੇ 19 ਤਰੀਕ ਨੂੰ ਇਹਨੇ ਸਾਨੂੰ ਮੇਰੇ ਖਿਆਲ ਨਾਲ ਤਕਰੀਬਨ 2:30 ਵਜੇ ਇਹਨੇ ਸਾਨੂੰ ਲੱਭ ਲਿਆ ਸੀ ਵੀ ਸਾਡੇ ਪੁਰਾਣੇ ਘਰ ਰੋਡ ਦੇ ਉੱਪਰ ਜਿੱਥੇ ਸਾਡਾ ਪਹਿਲਾ ਘਰ ਸੀ, ਉੱਥੇ ਫੋਟੋਆਂ ਸੀ ਇਹਦੇ ਕੋਲ ਮੇਰੀਆਂ ਪੁਰਾਣੀਆਂ, ਮੇਰੇ ਹੋਰ ਡਾਕੂਮੈਂਟ, ਮੇਰਾ ਪਾਸਪੋਰਟ ਦੀਆਂ ਫੋਟੋ ਕਾਪੀਆਂ, ਡਰਾਈਵਿੰਗ ਲਾਇਸੈਂਸ, ਸਾਰਾ ਕੁਛ ਇਹਦੇ ਕੋਲ ਸੀ।
ਹੂੰ ਹੂੰ
ਮੇਰਾ ਸਾਰਾ ਕੁਛ ਉੱਥੇ ਰਹਿ ਗਿਆ, ਸਰਟੀਫਿਕੇਟ। ਅਤੇ ਇਹ ਉੱਥੇ ਦੁਕਾਨਾਂ 'ਤੇ ਦਿਖਾਉਂਦਾ ਸੀ ਵੀ ਹਰ ਇੱਕ ਨੂੰ ਪੁੱਛਦਾ ਸੀ ਵੀ ਇਹਨਾਂ ਨੂੰ ਤੁਸੀਂ ਜਾਣਦੇ ਜੇ, ਅਤੇ ਉਹ ਕੁਦਰਤੀ ਸਾਡਾ ਕੋਈ ਵਾਕਫ ਸੀ, ਉਹਦੀ ਫੋਟੋ ਹੈਗੀ ਸੀ ਵਿੱਚ ਅਤੇ ਉਹਨਾਂ ਦੀ ਰਿਸ਼ਤੇਦਾਰੀ ਸੀ, ਅਤੇ ਉਹਨਾਂ ਦੇ ਥਰੂ ਹੀ ਫਿਰ ਸਾਨੂੰ ਪਤਾ ਲੱਗਾ ਵੀ ਇਹ ਆਇਆ।
ਹੂੰ। ਅੱਛਾ,
ਮੈਨੂੰ ਫੋਨ ਆਇਆ, ਕਹਿੰਦੇ ਵੀ ਤੁਹਾਡਾ ਬੇਟਾ ਆਇਆ। ਮੈਨੂੰ ਤਾਂ ਯਕੀਨ ਨਹੀਂ ਹੋਇਆ। ਮੈਂ ਕਿਹਾ ਤੁਸੀਂ ਮਜ਼ਾਕ ਕਰਨ ਦੇ ਜਾਂ ਝੂਠ ਮਾਰਦੇ ਵੀ ਇੰਨਾ ਚਿਰ ਹੋ ਗਿਆ, ਮੈਂ ਤਾਂ ਸੋਚ ਨਹੀਂ ਸਕਦਾ। ਅਤੇ ਬਟ ਫਿਰ ਉਹ ਜਦੋਂ ਗੱਲ ਹੋਈ ਇਹਦੇ ਨਾਲ ਮੇਰੀ ਫੋਨ ਦੇ ਉੱਤੇ, ਤਾਂ ਗੱਲ ਹੋ ਹੀ ਨਹੀਂ ਪਾਈ ਵੀ ਮੇਰਾ ਜਿੱਦਾਂ ਇਮੋਸ਼ਨਲ।
ਅੱਖਾਂ ਬਹੁਤ ਭਰ ਗਈਆਂ ਤੇ ਦਿਲ ਕਿਤੇ ਨਾ ਕਿਤੇ ਭਾਵੁਕ ਹੋ
ਹਾਂਜੀ ਅਤੇ ਹਾਂਜੀ, ਫਿਰ ਜਦੋਂ ਅਸੀਂ ਇੱਥੇ ਮਿਲੇ ਹਾਂ ਤਾਂ ਫਿਰ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ ਜੋ ਵੀ ਹੋਇਆ, ਵੀ ਉਹ ਮੈਂ ਬਿਆਨ ਨਹੀਂ ਕਰ ਸਕਦਾ। ਉਹਦੇ ਇੱਕ ਸੁਪਨਾ ਸੀ ਅਤੇ ਹਜੇ ਵੀ ਮੈਨੂੰ ਸੁਪਨਿਆਂ ਦੀ ਤਰ੍ਹਾਂ ਹੀ ਲੱਗ ਰਿਹਾ ਸਾਰਾ ਕੁਛ। ਹਾਂਜੀ।
ਗਿਆ। ਸੁਖਪਾਲ ਜੀ ਜਾਣਗੇ ਹੁਣ ਉੱਥੇ ਜਾਂ ਕਿਸ ਤਰ੍ਹਾਂ?
ਨਹੀਂ, ਮੇਰਾ ਵੀ ਹਜੇ ਤਾਂ ਕੋਈ ਪ੍ਰੋਗਰਾਮ ਨਹੀਂ ਹੈ, ਬਟ ਇਨ ਫਿਊਚਰ ਜੇ ਕੋਈ ਬਣਿਆ ਤਾਂ ਫਿਰ ਮੈਂ ਜਾਊਂਗਾ ਜ਼ਰੂਰ। ਹਾਂਜੀ।
ਸਾਡੇ ਨਾਲ ਉਹਨਾਂ ਦੇ ਸੈਕਿੰਡ ਪਤਨੀ ਅਤੇ ਉਹਨਾਂ ਦੀ ਬੇਟੀ ਮੌਜੂਦ ਹੈ। ਬੇਟੀ ਨੂੰ ਰੱਖੜੀ ਦਾ ਤੋਹਫਾ ਮਿਲਿਆ, ਯਾਨੀ ਕਿ ਰੱਖੜੀ ਵਾਲੇ ਦਿਨ ਹੀ ਅਸੀਂ ਕਹਿ ਸਕਦੇ ਹਾਂ ਕਿ ਜਾਪਾਨ ਤੋਂ ਭਰਾ ਪਹੁੰਚਿਆ ਤੇ ਭਰਾ ਨੂੰ ਰੱਖੜੀ ਬੰਨੀ ਤਾਂ ਦਿਲ ਨੂੰ ਖੁਸ਼ੀ ਹੋਈ, ਭਰਾ ਕੋਈ ਨਹੀਂ ਸੀ। ਸਭ ਤੋਂ ਪਹਿਲੇ ਉਹਨਾਂ ਸੁਖਪਾਲ ਜੀ ਦੀ ਮਿਸਿਸ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਕਹਿਣਾ ਚਾਹੁੰਦੇ ਜੇ ਅੱਜ ਜਿਹੜੇ ਪਲਾਂ ਨੂੰ ਸਾਰਾ ਦੇਸ਼ ਦੇਖਦਾ ਪਿਆ ਤਾਂ ਭਾਵੁਕ ਹੁੰਦਾ ਪਿਆ ਕਿ ਇਹ ਇੱਕ ਖਿੱਚ ਹੈ, ਪਿਓ ਪੁੱਤ ਨੂੰ ਆਪਣੀ ਇੱਕ ਦੂਸਰੇ ਦੀ ਭਾਸ਼ਾ ਨਹੀਂ ਸਮਝ ਆਉਂਦੀ ਪਈ, ਬਹੁਤ ਘੱਟ, ਤੁਹਾਨੂੰ ਵੀ ਘੱਟ, ਪਰ ਉਹ ਜਿਹੜਾ ਪਿਆਰ ਦਾ ਰਿਸ਼ਤਾ ਵਾ ਉਹ ਵੱਧਦਾ ਪਿਆ ਵਾ ਜ਼ਿਆਦਾ।
ਹਾਂਜੀ, ਮੈਂ ਬੜੀ ਖੁਸ਼ ਹਾਂ। ਮੇਰੇ ਕੋਲ ਹੁਣ ਕਹਿਣ ਲਈ ਲਫ਼ਜ਼ ਨਹੀਂ ਹੈਗੇ ਕਿ ਮੈਂ ਜਿੰਨੀ ਖੁਸ਼ ਹਾਂ ਕਿ ਮੈਨੂੰ ਮੇਰੀ ਮੈਰਿਜ ਤੇ 2009 ਦੇ ਵਿੱਚ ਹੋਈ ਸੀ। ਮੈਨੂੰ ਮੈਰਿਜ ਬਾਰੇ ਦੱਸਿਆ ਸੀਗਾ ਇਹਨਾਂ ਨੇ ਕਿ ਮੇਰੀ ਮੈਰਿਜ ਹੋਈ ਆ ਅਤੇ ਬੱਚੇ ਬਾਰੇ ਨਹੀਂ ਦੱਸਿਆ, ਪਰ ਬੱਚੇ ਬਾਰੇ ਹੌਲੀ ਹੌਲੀ ਮੈਨੂੰ ਇਹਨਾਂ ਦੀਆਂ ਮਤਲਬ ਸਟਰੈਸ 'ਚ ਰਹਿਣਾ, ਇਸ ਤਰ੍ਹਾਂ ਰਹਿਣਾ, ਟੈਨਸ਼ਨ ਜਿਹੀ 'ਚ ਰਹਿਣਾ, ਅਤੇ ਮੈਂ ਇਹਨਾਂ ਨੂੰ ਪੁੱਛਣਾ ਵੀ ਮੈਨੂੰ ਦੱਸੋ ਕੀ ਗੱਲ ਆ।
ਜੀ।
ਫਿਰ ਇਹਨਾਂ ਹੌਲੀ ਹੌਲੀ ਮੈਨੂੰ ਦੱਸਿਆ ਕਿ ਮੇਰਾ ਬੱਚਾ ਸੀ ਇੱਕ ਬਾਹਰ।
ਹਾਂ।
ਅਤੇ ਬਾਅਦ 'ਚ ਮੈਂ ਜ਼ਿਆਦਾ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਇਹਨਾਂ ਨੂੰ ਇਹੋ ਹੀ ਕਹਿੰਦੀ ਹੁੰਦੀ ਸੀ ਕਿ ਕੋਈ ਗੱਲ ਨਹੀਂ, ਜੇ ਬੱਚਾ ਹੈ ਤਾਂ ਅਸੀਂ ਆਪਾਂ ਉਹਨਾਂ ਨੂੰ ਲੱਭਾਂਗੇ, ਉਹ ਆਊਗਾ ਸਾਨੂੰ ਮਿਲਣ। ਪਰ ਉਮੀਦ ਜਿਹੀ ਨਹੀਂ ਟੁੱਟ ਗਈ ਵੀ ਉਹਨੇ ਮਿਲਣ ਕਿਸ ਤਰ੍ਹਾਂ ਆਉਣਾ, ਕਿਉਂਕਿ ਸਾਡਾ ਕੰਟੈਕਟ ਕੋਈ ਨਹੀਂ ਹੈਗਾ।
ਹੂੰ
ਅਤੇ ਰੱਖੜੀ ਵਾਲੇ ਦਿਨ ਅਚਾਨਕ ਹੀ ਇਹ ਸਾਨੂੰ ਲੱਭਦਾ ਲੱਭਦਾ ਆਇਆ ਅਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ।
ਹੂੰ
ਮਤਲਬ ਮੈਂ ਦੱਸ ਨਹੀਂ ਸਕਦੀ ਕਿ ਇਹ ਕਿਸ ਤਰ੍ਹਾਂ ਹੋ ਗਿਆ। ਵੈਸੇ ਮੈਂ ਅਰਦਾਸਾਂ ਕਰਦੀ, ਸ਼ਹੀਦਾਂ ਸਾਹਿਬ ਜਾਂਦੀ, ਚੁਪਹਿਰੇ ਕਰਦੀ ਸੀ ਅਤੇ ਮੇਰੀ ਇੱਕ ਅਰਦਾਸ ਹੁੰਦੀ ਸੀ ਕਿ ਇਹ ਟੈਨਸ਼ਨ ਲੈਂਦੇ ਆ ਅਤੇ ਜੋ ਇਹਨਾਂ ਦੀ ਖੁਸ਼ੀ ਆ ਉਹ ਪੂਰੀ ਹੋਵੇ, ਕਿ ਉਹ ਬੱਚਾ ਵਾਪਸ ਆਵੇ।
ਹੂੰ
ਅਤੇ ਮੈਂ ਬੜੀ ਖੁਸ਼ ਹਾਂ ਕਿ ਪਰਮਾਤਮਾ ਨੇ ਪਤਾ ਨਹੀਂ ਰੱਖੜੀ ਵਾਲੇ ਦਿਨ ਅਚਾਨਕ ਐਡਾ ਵੱਡਾ ਤੋਹਫਾ ਮੈਨੂੰ ਕਿਸ ਤਰ੍ਹਾਂ ਦੇ ਦਿੱਤਾ। ਮੈਨੂੰ ਇਸ ਤਰ੍ਹਾਂ ਨਹੀਂ ਲੱਗਦਾ ਕਿ ਮੈਂ ਇਹਦੀ ਮਤਲਬ ਰੀਅਲ ਮਦਰ ਨਹੀਂ ਹਾਂ। ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਹੀ ਇਹਨੂੰ ਜਨਮ ਦਿੱਤਾ ਹੈ, ਮੇਰਾ ਹੀ ਪੁੱਤ ਹੈ।
ਮੇਰਾ ਹੀ ਪੁੱਤ ਹੈ।
ਮੈਂ ਬਿਲਕੁਲ ਇਹਨੂੰ ਬਿਲਕੁਲ ਮੇਰਾ ਦਿਲ ਕਰਦਾ ਕਿ ਮੇਰੇ ਕੋਲ ਹੀ ਰਹੇ।
ਪਹਿਲਾ ਐਕਸਪ੍ਰੈਸ਼ਨ ਕੀ ਸੀ ਤੁਹਾਡਾ ਜਦੋਂ ਇੱਥੇ ਪਹੁੰਚਿਆ ਸੀ ਪੁੱਤ, ਪਿਓ ਪੁੱਤ ਗਲ ਲੱਗ ਕੇ ਰੋਏ ਸੀ, ਉਦੋਂ ਤੁਸੀਂ ਕੀ ਫੀਲ ਕੀਤਾ?
ਮੈਂ ਉਹ ਟਾਈਮ ਦੱਸ ਨਹੀਂ ਸਕਦੀ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ, ਕਿ ਕਿਸ ਤਰ੍ਹਾਂ ਹੋ ਗਿਆ ਸਾਰਾ ਕੁਛ।
ਹਾਂ
ਕਿ ਮੈਂ ਅਰਦਾਸਾਂ ਤਾਂ ਕਰਦੀ, ਪਰ ਮੈਂ ਇੰਨੀ ਉਮੀਦ ਲਾ ਕੇ ਨਹੀਂ ਬੈਠੀ ਕਿ ਇਹ ਮਤਲਬ ਕਿ ਇੰਨੀ ਦੇਰ ਬਾਅਦ ਆਊਗਾ ਵਾਪਸ ਜਾਂ ਮਿਲੂਗਾ।
ਹੂੰ
ਕੋਸ਼ਿਸ਼ ਹੈਗੀ ਸੀ, ਪਰ ਬੜਾ ਵੱਡਾ ਮੇਰੇ ਵਾਸਤੇ।
ਆ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਹੈ। ਆਪਾਂ ਫਿਲਮਾਂ ਵਿੱਚ ਤੇ ਇਹ ਦੇਖਦੇ ਹਾਂ ਕਿ 20 ਸਾਲ ਬਾਅਦ ਪੁੱਤ ਮਾਂ ਪੁੱਤ ਮਿਲੇ, ਮਾਂ ਪਿਓ ਪਿਓ ਪੁੱਤ ਮਿਲੇ, ਤਾਂ ਇਹ ਰੀਅਲ ਕਿਤੇ ਨਾ ਅਸੀਂ ਕਹਿ ਸਕਦੇ ਕਿ ਖਾਸ ਕਹਾਣੀ।
ਹਾਂਜੀ ਹਾਂ, ਬਿਲਕੁਲ ਖਾਸ ਹੈ, ਕਿਉਂਕਿ ਮੈਂ ਇਹਨਾਂ ਦੀਆਂ ਫੀਲਿੰਗ ਨੂੰ ਸਮਝਦੀ ਹਾਂ। ਲੋਕੀ ਵੈਸੇ ਤਾਂ ਇੱਕ ਮੈਰਿਜ, ਇੱਕ ਬੱਚਾ ਹੋਣਾ, ਤੁਹਾਨੂੰ ਪਤਾ ਹੀ ਹੈ ਕਿ ਇੱਕ ਲੇਡੀ ਨਹੀਂ ਐਕਸੈਪਟ ਕਰਦੀ ਜਾਂ ਕਿੱਦਾਂ, ਪਰ ਮੈਨੂੰ ਬਿਲਕੁਲ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ। ਮੈਨੂੰ ਲੱਗਦਾ ਕਿ ਮੇਰਾ ਹੀ ਬੱਚਾ।
ਹੂੰ। ਅੱਛਾ, ਸੁਖਪਾਲ ਜੀ ਨੂੰ ਤੁਸੀਂ ਪੁੱਛਦੇ ਹੁੰਦੇ ਸੀ ਵੀ ਕੀ ਕਿਸ ਤਰ੍ਹਾਂ ਤੁਹਾਡਾ ਉੱਥੇ ਤਲਾਕ ਹੋਇਆ, ਕੀ ਹੋਇਆ ਸੀ ਸਾਰਾ, ਕੀ ਕਹਿੰਦੇ ਹੁੰਦੇ ਸੀ?
ਮੈਂ ਤਾਂ ਹਾਂਜੀ, ਮੈਂ ਸਾਰਾ ਕੁਛ ਹੀ ਪੁੱਛਦੀ ਸੀ ਅਤੇ ਮੈਨੂੰ ਇਹਨਾਂ ਨੇ ਦੱਸ ਵੀ ਦਿੱਤਾ ਸੀ ਸਾਰਾ ਕੁਛ, ਮੇਰੇ ਤੋਂ ਕੁਛ ਨਹੀਂ ਛੁਪਾਇਆ।
ਹਾਂ।
ਪਰ ਮੈਂ ਇਹਨਾਂ ਦੀ ਕਹਾਣੀ, ਹਿਸਟਰੀ ਸਾਰਾ ਕੁਛ ਸੁਣ ਕੇ ਅਤੇ ਮੈਂ ਬੜਾ ਮਤਲਬ ਕਿ ਟੈਨਸ਼ਨ 'ਚ ਲੈਂਦੀ ਹਾਂ ਕਿ ਇੰਨਾ ਮਤਲਬ ਸਟਰਗਲ ਜਾਂ ਇੱਦਾਂ ਕਿਉਂ ਹੋਇਆ ਵਾ ਕਿ ਇੰਨੀ ਛੋਟੀ ਏਜ 'ਚ ਬੱਚਾ ਛੱਡ ਕੇ ਤੁਸੀਂ ਆ ਗਏ ਵਾਪਸ।
ਹੂੰ ਹੂੰ
ਪਰ ਹੁਣ ਸਾਰਾ ਕੁਛ, ਹਾਂ ਬਿਲਕੁਲ, ਟਾਈਮ ਇਸ ਤਰ੍ਹਾਂ ਦਾ ਆਇਆ ਕਿ ਸਾਨੂੰ ਖੁਸ਼ੀ ਮਿਲੀ ਹੈ ਰੱਖੜੀ ਵਾਲੇ ਦਿਨ, ਇੱਕ ਭੈਣ ਨੂੰ ਭਰਾ ਮਿਲਿਆ।
ਵਕਤ ਨੇ ਵਾਪਸ ਭੇਜ ਦਿੱਤਾ ਸੀ। ਹਾਂ ਹਾਂ ਹਾਂ। ਅੱਛਾ, ਤੁਹਾਡੀ ਸਿਰਫ ਬੇਟੀ ਹੈ ਤੇ ਇਸ ਬੇਟੀ ਨੂੰ ਭਰਾ ਮਿਲ ਗਿਆ, ਪੁੱਤ, ਭਰਾ ਨੂੰ ਰੱਖੜੀ ਬੰਨੀ ਆ, ਚਾਅ ਤੇ ਮੇਰੇ ਹਿਸਾਬ ਨਾਲ ਜਿੰਨੀ ਤੁਹਾਡੀ ਉਮਰ ਹੋ ਗਈ ਹੈ, ਹਰ ਸਾਲ ਚਾਅ ਰਹਿੰਦਾ ਹੋਏਗਾ ਕਿ ਮੈਂ ਆਪਣੇ ਭਰਾ ਮੇਰਾ ਹੁੰਦਾ, ਮੈਂ ਰੱਖੜੀ ਬੰਨ੍ਹਦੀ।
ਹਾਂਜੀ, ਮੇਰੀ ਬੇਟੀ।
ਅਚਾਨਕ ਹੀ ਇੱਕਦਮ ਹੀ ਇੱਕ ਦਰਵਾਜ਼ਾ ਖਟਕਦਾ ਹੈ ਤੇ ਤੁਹਾਨੂੰ ਪਤਾ ਲੱਗਦਾ ਕਿ ਮੇਰਾ ਭਰਾ ਤੇ ਹੈਗਾ ਵਾ ਤੇ ਉਹਦੀ ਰੱਖੜੀ ਬੰਨ੍ਹ ਲਈ, ਤੇ ਕਿਸ ਤਰ੍ਹਾਂ ਮਹਿਸੂਸ ਹੋਇਆ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੇਰਾ ਭਰਾ ਹੈਗਾ ਵਾ। ਜਦੋਂ ਮੈਂ ਵੇਖਿਆ, ਮੈਂ ਮੰਮਾ ਨੂੰ ਪੁੱਛਣੀ, ਮੰਮਾ, ਮੇਰਾ ਸੱਚੀ ਆਹੀ ਭਰਾ ਵਾ ਨਾ? ਮੈਂ ਬਾਰ-ਬਾਰ ਮੰਮਾ ਨੂੰ ਪੁੱਛਦੀ ਕਿ ਮੈਨੂੰ ਹੁਣ ਕੋਈ ਪੁੱਛਦਾ, ਮੈਂ ਕਹਿ ਸਕਦੀ ਹਾਂ ਵਾ ਨਾ ਕਿ ਮੇਰਾ ਰੀਅਲ ਬ੍ਰਦਰ ਆ? ਤੇ ਮੰਮਾ ਕਹਿੰਦੇ, ਹਾਂ ਹਾਂ, ਤੂੰ ਕਹਿਣਾ ਤੇਰਾ ਰੀਅਲ ਹੀ ਆ। ਫਿਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੇਰਾ ਰੀਅਲ ਬ੍ਰਦਰ ਆ।
ਅੱਛਾ, ਜਦੋਂ ਇੱਥੇ ਪਹੁੰਚੇ ਸੀ ਤਾਂ ਉਸ ਤੋਂ ਬਾਅਦ ਫਿਰ ਪਹਿਲੇ ਪਲ ਕੀ ਸੀ ਤੁਹਾਡੇ? ਆਪਣੇ ਪਲ ਸਾਂਝੇ ਕਰੋ ਆਪਣੇ ਦਰਸ਼ਕਾਂ।
ਜਦੋਂ ਆਏ ਪਹਿਲਾਂ ਤਾਂ ਉੱਥੇ ਰੁਕੇ, ਫਿਰ ਇੱਥੇ ਆਇਆ ਘਰ 'ਚ। ਉਹ ਪਹਿਲਾਂ ਜਦੋਂ ਪਾਪਾ ਮਿਲੇ, ਬਹੁਤ ਜ਼ਿਆਦਾ ਹੀ ਰੋਏ। ਉਹ ਵੀਡੀਓ ਵੀ ਹੈਗੀ ਹੈ, ਬਹੁਤ ਰੋਏ।
ਨਾਨਕੇ ਗਏ ਸੀ ਨਾ ਰੱਖੜੀ ਲੈ ਕੇ, ਉੱਥੇ ਫੋਨ ਆਇਆ ਅਚਾਨਕ।
ਉੱਥੇ ਗਏ, ਫੋਨ ਆਇਆ ਤੇ ਫਿਰ ਆਏ, ਪਾਪਾ ਬਹੁਤ ਰੋਏ। ਫਿਰ ਮੈਂ ਵੀ ਵੇਖਿਆ, ਮੈਂ ਵੀ ਬਹੁਤ ਰੋਈ, ਉਹ ਵੀ ਬਹੁਤ ਰੋਏ ਆਪ ਵੀ। ਫਿਰ ਆਣ ਕੇ ਅੰਦਰ ਆਪਾਂ ਬਹੁਤ ਗੱਲਾਂ ਕੀਤੀਆਂ। ਉਹਨਾਂ ਨੇ ਸਾਰੀਆਂ ਫੋਟੋਆਂ ਵਗੈਰਾ ਵਿਖਾਈਆਂ ਸਾਨੂੰ ਅਤੇ ਸਾਰੇ ਡਾਕੂਮੈਂਟਸ ਨਾਲ ਲੈ ਕੇ ਆਏ ਸੀ, ਸਭ ਕੁਛ ਦਿਖਾਇਆ ਉਹਨਾਂ ਨੇ, ਆਪ ਵੀ ਬਹੁਤ ਖੁਸ਼ ਹੋਏ।
ਹਾਂ ਹਾਂ ਅੱਛਾ, ਜਦੋਂ ਇੱਥੇ ਪਹੁੰਚਦੇ ਆ, ਹੁਣ ਪਹੁੰਚ ਗਏ, ਉਸ ਤੋਂ ਬਾਅਦ ਇਹ ਕਿੰਨੇ ਦਿਨ ਹੋ ਚੁੱਕੇ ਤੁਹਾਨੂੰ ਇਹ ਆਪਸ ਵਿੱਚ ਦੋਵੇਂ ਜਣਿਆਂ ਨੂੰ?
ਹਾਂਜੀ। ਸਾਨੂੰ ਹੋ ਚੱਲਿਆ 5-6 ਦਿਨ ਹੋ ਗਏ ਆ ਅਤੇ ਨਾ 19 ਤਰੀਕ ਨੂੰ ਸਾਨੂੰ ਮਤਲਬ ਸਾਡੇ ਕੋਲ ਆ ਗਏ ਸੀ ਅਤੇ ਉਸ ਤੋਂ ਬਾਅਦ ਹੋਟਲ 'ਚੋਂ ਇਹਨਾਂ ਦਾ ਸਮਾਨ ਆਪਣੇ ਆਪਾਂ ਘਰ ਲੈ ਆਂਦਾ ਸੀ ਕਿ ਸਾਡੇ ਕੋਲ ਰਹਿਣ।
19 ਤਰੀਕ ਨੂੰ ਆਏ ਸੀ।
ਅਤੇ ਫਿਰ ਇੰਨਾ ਵਧੀਆ ਟਾਈਮ ਲੰਘਿਆ ਸਾਡੇ ਨਾਲ ਇਹਨਾਂ ਦਾ ਕਿ ਆਪਾਂ ਇਕੱਠੇ ਰੋਟੀ ਖਾਧੀ ਸਾਰਿਆਂ ਨੇ। ਬਿਲਕੁਲ ਇਹਨਾਂ ਨੇ ਐਂ ਨਹੀਂ ਕੀਤਾ ਕਿ ਮੈਂ ਬਾਹਰੋਂ ਆਇਆ, ਮੇਰਾ ਸਪੈਸ਼ਲ ਕਰੋ ਕੁਛ।
ਹਾਂ,
ਸਾਡੇ ਨਾਲ ਹੀ ਬਹਿ ਕੇ ਇਹਨਾਂ ਨੇ ਰੋਟੀ ਖਾਧੀ, ਸਾਰਾ ਕੁਛ ਗੇਮਸ ਖੇਡ।
ਵੈਸੇ ਸਾਡੇ ਅੰਮ੍ਰਿਤਸਰ ਦਾ ਪਸੰਦ ਕੀ ਲੱਗਾ ਇਹਨਾਂ ਨੂੰ ਜ਼ਿਆਦਾ?
ਕੁਲਚਾ ਬਹੁਤ ਪਸੰਦ ਆਇਆ ਅਤੇ ਗੋਲ ਗੱਪੇ ਅਤੇ ਇੱਕ ਸਮੋਸਾ। ਹਾਂਜੀ।
ਹੁਣ ਕੀ ਕੀ ਤਿਆਰੀਆਂ ਨੇ ਹੁਣ ਅੱਗੇ ਘੁਮਾਉਣ ਦੀ? ਕਿਉਂਕਿ ਪੰਜਾਬ ਦੇ ਵਿੱਚ ਤੇ ਸਾਡਾ ਸੱਭਿਆਚਾਰਕ, ਸਾਡਾ ਪੰਜਾਬ ਦਾ ਜੋ ਕੁਛ ਹੈਗਾ ਵਾ, ਉਹ ਸਾਰੀ ਦਿਖਾਉਣ ਦੀ ਤਿਆਰੀਆਂ ਨੇ।
ਹਾਂਜੀ, ਹੁਣ ਆਪਾਂ ਪਹਿਲਾਂ ਵਾਹਗਾ ਬਾਰਡਰ ਹੋ ਆਏ ਹਾਂ ਅਤੇ ਗੋਲਡਨ ਟੈਂਪਲ ਗਏ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਹੁਣ ਆਪਾਂ ਰਿਸ਼ਤੇਦਾਰਾਂ ਵਗੈਰਾ ਕੋਲ ਤਾਂ ਜਾ ਨਹੀਂ ਰਹੇ ਹਾਂ। ਕੋਰੀਡੋਰ ਜਾਵਾਂਗੇ, ਸਾਡਾ ਪਿੰਡ ਜਾਵਾਂਗੇ, ਉੱਥੇ ਕਲਚਰ ਹੋਊਗਾ, ਸਾਰਾ ਦਿਖਾਵਾਂਗੇ।
ਸਾਰੇ ਕਲਚਰ ਦਿਖਾਓ।
ਹਾਂਜੀ।
ਅੱਛਾ ਭੈਣ ਜੀ, ਕੁਛ ਖਾਸ ਡਿਮਾਂਡ ਤਾਂ ਨਹੀਂ ਕੀਤੀ ਕਿ ਮੈਨੂੰ ਆਹ ਚੀਜ਼ ਬਣਾ ਕੇ ਦਿਓ ਜਾਂ ਆਹ ਚੀਜ਼ ਬਣਾ ਕੇ ਦਿਓ, ਜਾਂ ਫਿਰ ਕੀਤੀ ਸੀ?
ਨਹੀਂ ਨਹੀਂ, ਬਿਲਕੁਲ ਨਹੀਂ। ਸੰਦੀਪ ਉਹਨੇ ਵੀ ਇਸ ਤਰ੍ਹਾਂ ਹੀ ਮਹਿਸੂਸ ਕਰਵਾਇਆ ਕਿ ਜਿਸ ਤਰ੍ਹਾਂ ਮੇਰੀ ਮਦਰ ਆ, ਮਤਲਬ ਕਿ ਉਹਦੇ ਵੱਲੋਂ ਵੀ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਮੇਰੀ ਸੈਕਿੰਡ ਮਦਰ ਆ। ਉਹ ਵੀ ਪੂਰਾ ਖੁਸ਼ ਆ। ਮੰਮਾ ਚਾਹ ਚਾਹ ਨੂੰ ਚਾਹ ਬਹੁਤ ਪਸੰਦ ਕਰਦਾ ਆਪਣੀ ਬੋਲੀ ਵਿੱਚ। ਮੈਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮੈਂ ਉਹਦੇ ਨਾਲ ਕਰ ਨਹੀਂ ਸਕਦੀ ਕਿਉਂਕਿ ਮੈਨੂੰ ਬੋਲੀ ਨਹੀਂ ਆਉਂਦੀ ਉਹਦੀ, ਅਤੇ ਪਰ ਮੈਨੂੰ
ਹਾਂ, ਪਰ ਇਸ਼ਾਰਿਆਂ ਦੇ ਰਿਸ਼ਤੇ, ਪਿਆਰ ਦੇ ਰਿਸ਼ਤੇ, ਉਹ ਸਾਰੇ ਸਮਝ ਆ ਜਾਂਦੇ ਆ ਨਾ।
ਬਿਲਕੁਲ ਮੈਂ ਹਾਂ ਬਿਲਕੁਲ, ਅਸੀਂ ਇਕੱਠੇ ਸੌਂਦੇ ਇੱਕ ਬੈੱਡ 'ਤੇ, ਸਾਰਾ ਕੁਛ ਸੇਮ, ਜਿਸ ਤਰ੍ਹਾਂ ਇੱਕ ਪਹਿਲਾਂ ਤੋਂ ਹੀ ਸਾਡੇ ਨਾਲ ਹੀ ਰਹਿੰਦਾ ਹੈ। ਹਾਂਜੀ।
ਅੱਜ 3-4 ਦਿਨਾਂ ਦੇ ਵਿੱਚ ਇੰਨਾ ਪਿਆਰ ਪੈ ਗਿਆ।
ਇੰਨਾ।
ਪਰਿਵਾਰ ਦੇ ਹੋਰ ਵੀ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਦਾਦੀ ਮੌਜੂਦ ਹੈ, ਇਸ ਨੌਜਵਾਨ ਦੀ ਦਾਦੀ ਮੌਜੂਦ ਹੈ, ਯਾਨੀ ਕਿ ਸੁਖਪਾਲ ਜੀ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੀ? ਇੱਕ ਪੋਤਾ ਹੋਰ ਆ ਗਿਆ।
ਹਾਂਜੀ ਹਾਂਜੀ, ਪੋਤਰਾ ਮਿਲਿਆ ਤੇ ਬਹੁਤ ਖੁਸ਼ੀ ਹੋਈ ਹੈ। ਸਾਨੂੰ ਖੁਸ਼ੀ ਦੇ ਵਿੱਚ ਅਸੀਂ ਸਮਾ ਨਹੀਂ ਰਹੇ।
ਇੰਨੀ ਜ਼ਿਆਦਾ ਖੁਸ਼ੀ ਹੋਈ, ਪਰਮਾਤਮਾ ਨੇ ਮੇਲ ਕਰਾਇਆ, ਵਾਹਿਗੁਰੂ ਨੇ। ਅਸੀਂ ਜਦੋਂ ਵੀ ਯਾਦ ਕਰਦੇ ਸੀ, ਅਸੀਂ ਆਨੇ ਮਹਾਰਾਜ ਸਾਡਾ ਪੋਤਰਾ ਮਿਲਾ ਦੇ।
ਅਰਦਾਸ ਕਰਦੇ ਜਦੋਂ ਵਿਆਹ ਹੋਇਆ ਸੀ ਸੁਖਪਾਲ ਜੀ ਦਾ ਉੱਥੇ ਨੇਪਾਲ ਦੇ ਵਿੱਚ, ਜਿੱਥੇ ਜਾਪਾਨ ਦੇ ਵਿੱਚ ਜਦੋਂ ਵਿਆਹ ਹੋਇਆ ਸੀ, ਤਾਂ ਉਦੋਂ ਤੁਹਾਡੇ ਨਾਲ ਕਿਸ ਤਰ੍ਹਾਂ ਰਾਬਤਾ ਤੁਹਾਨੂੰ ਹੁੰਦਾ ਪਿਆ ਸੀ ਵੀ ਇਸ ਤਰ੍ਹਾਂ ਮੈਂ ਵਿਆਹ ਕਰਨ ਲੱਗਾ ਜਾਂ ਇਸ ਤਰ੍ਹਾਂ ਸਾਰੀ?
ਅਰਦਾਸ ਕਰਦੇ ਰਹੇ। ਹਾਂਜੀ ਹਾਂ, ਬਿਲਕੁਲ। ਇਹਨੇ ਸਭ ਕੁਝ ਦੱਸਿਆ ਵੀ ਮੇਰੇ ਜਾਪਾਨਣ ਕੁੜੀ ਮਿਲੀ ਹੈ, ਉਹ ਮੇਰੇ ਨਾਲ ਸ਼ਾਦੀ ਕਰਨੀ ਚਾਹੁੰਦੀ, ਅਸੀਂ ਇਕੱਠੇ ਰਹਿ ਰਹੇ ਹਾਂ। ਤੇ ਅਸੀਂ ਬੜੇ ਖੁਸ਼ ਹੋਏ। ਇਹਨਾਂ ਦੇ ਪਾਪਾ ਵੀ ਹੁਣ ਤਾਂ ਉਹ ਹੈ ਨਹੀਂ, ਉਹ ਵੀ ਬਹੁਤ ਖੁਸ਼ ਹੋਏ, ਆਂਦੇ ਮੇਰਾ ਪੁੱਤ ਕੁਛ ਨਾ ਕੁਛ ਵੀ ਬਣ ਕੇ ਹੀ ਆਊਗਾ।
ਬਣ ਕੇ ਮਤਲਬ ਕਿ ਬਾਹਰ ਦੇ ਦੇਸ਼ ਦੇ ਵਿੱਚ।
ਹਾਂ। ਦੇਸ਼ ਤੇ, ਹਾਂਜੀ। ਜਦੋਂ ਫਿਰ ਇਹ ਮਤਲਬ ਲੈ ਕੇ ਆਇਆ, ਫਿਰ ਇਹਦਾ ਫੋਨ ਆਇਆ ਜਿੱਦਣ ਉੱਧਰੋਂ ਚੜ੍ਹੇ ਵੀ ਪਾਪਾ ਮੈਂ ਉਹ ਜਿਹੜੀ ਮੇਮ ਨਾਲ ਵਿਆਹ ਕਰਾਇਆ ਨਾ, ਮੈਂ ਲੈ ਕੇ ਆ ਰਿਹਾ ਹਾਂ। ਸਾਨੂੰ ਬਹੁਤ ਖੁਸ਼ੀ ਹੋਈ, ਸਾਡੇ ਰਿਸ਼ਤੇਦਾਰ ਅਗਲੇ ਦਿਨ ਇਕੱਠੇ ਹੋ ਗਏ।
ਤਾਂ ਬਿਲਕੁਲ ਇਹ ਪਰਿਵਾਰ ਦੇ ਮੈਂਬਰ ਨੇ, ਇਹ ਦਾਦੀ ਜੀ ਨੇ ਜਿਨ੍ਹਾਂ ਨੂੰ ਪੋਤਰਾ ਕਹਿ ਸਕਦੇ ਮੂਲ ਦੇ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ, ਤਾਂ ਵਿਆਜ ਚੱਲ ਕੇ ਆਪ ਘਰ ਆਇਆ। ਤਾਂ ਇੱਕ ਖਾਸ ਤਸਵੀਰ ਹੈ ਇਸ ਪਰਿਵਾਰ ਦੀ, ਜਿਹੜਾ ਕਿਤੇ ਨਾ ਕਿਤੇ ਪਿਆਰ ਦੇ ਰਿਸ਼ਤਿਆਂ ਨਾਲ ਜੁੜਿਆ, ਪੂਰਾ ਪਰਿਵਾਰ ਪਿਆਰ ਦੇ ਰਿਸ਼ਤਿਆਂ ਨਾਲ ਜੁੜਿਆ। ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ ਤਾਂ ਕਈ ਵਾਰੀ ਦੂਸਰੀ ਜਿਹੜੀ ਸੈਕਿੰਡ ਮਿਸਿਜ ਹੁੰਦੀ ਹੈ, ਸੈਕਿੰਡ ਪਤਨੀ ਹੁੰਦੀ ਹੈ, ਉਹਦੇ ਦਿਲ ਵਿੱਚ ਆਉਂਦਾ ਕਿ ਨਹੀਂ ਇਹ ਕਿਉਂ ਆਇਆ, ਪਰ ਉਹਨਾਂ ਦਾ ਪਿਆਰ ਵੀ ਬੇਸ਼ੁਮਾਰ ਹੈ, ਜਿਹੜੀ ਭੈਣ ਵਾ ਉਹਦਾ ਵੀ ਪਿਆਰ ਬੇਸ਼ੁਮਾਰ ਹੈ, ਤਾਂ ਦਾਦੀ ਦਾ ਪਿਆਰ ਤਾਂ ਤੁਸੀਂ ਦੇਖ ਹੀ ਲਿੱਤਾ। ਤਾਂ ਕਿਸ ਤਰੀਕੇ ਦੇ ਨਾਲ ਖੁੱਲ੍ਹਾ ਪਿਆਰ ਇਸ ਨੌਜਵਾਨ ਨੂੰ, ਜਾਪਾਨੀ ਨੌਜਵਾਨ ਨੂੰ ਮਿਲਦਾ ਪਿਆ, ਉਹ ਤੁਸੀਂ ਜ਼ਰੂਰ ਦੇਖਿਆ। ਤਾਂ ਖਾਸ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਇਸ ਪਰਿਵਾਰ ਦੇ ਨਾਲ, ਇਸ ਪਿਆਰ ਦੇ ਸੰਦੇਸ਼ ਨੂੰ ਸ਼ੇਅਰ ਜ਼ਰੂਰ ਕਰਿਓ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.